ਜਿਹੜੀ ਤੁਸੀਂ ਪੰਚਾਇਤ ਬਣਾਈ ਆ, ਬਹੁਤ ਪੜ੍ਹੀ ਲਿਖੀ ਸੂਝ ਸਿਆਣਪ ਨਾਲ ਪੰਚਾਇਤ ਬਣਾਈ ਆ। ਕਈਆਂ ਦੇ ਮਨਾਂ ਦੇ ਵਿੱਚ ਬੜੇ ਭਰਮ ਭੁਲੇਖੇ ਆ, ਕਿਉਂਕਿ ਜੇ 1800 ਵੋਟ ਪਈ ਸੀ, ਜੇ 900 ਮੈਨੂੰ ਪਈ ਆ ਤੇ ਗੁਰਜੰਟ ਸਿੰਘ ਨੂੰ ਵੀ 800 ਪਈ ਆ। ਕਈ ਭੈਣ ਭਰਾਵਾਂ ਨੂੰ ਹੁੰਦਾ ਯਾਰ ਅਸੀਂ ਵੋਟ ਤਾਂ ਬਲਜੀਤ ਨੂੰ ਪਾਈ ਨਹੀਂ, ਅਸੀਂ ਕੀ ਕਰੀਏ, ਕੰਮ ਜਾਈਏ ਨਾ ਜਾਈਏ, ਕਿਵੇਂ ਮੱਥੇ ਲੱਗੀਏ। ਇਹ ਕੋਈ ਭੁਲੇਖਾ ਨਹੀਂ, ਆਪਦੇ ਮਨਾਂ ਚੋਂ ਕੱਢ ਦਿਓ। ਨਗਰ ਦਾ ਸਰਪੰਚ ਆ, ਸਾਰੇ ਨਗਰ ਨੇ ਹੀ ਵੋਟਾਂ ਪਾਈਆਂ, ਕਿਸੇ ਨੇ ਪਾਈ ਜਾਂ ਨਾ ਪਾਈ। ਜੀ ਸਦਕੇ ਆਓ ਕੰਮ ਨੂੰ, ਦਿਨ ਰਾਤ ਆਓ, ਮੇਰੇ ਬੂਹੇ ਖੁੱਲ੍ਹੇ ਆ, ਸਾਡੀ ਪੰਚਾਇਤ ਦੇ ਬੂਹੇ ਖੁੱਲ੍ਹੇ ਆ। ਕਿਸੇ ਨਾਲ ਪਾਰਸ਼ੈਲਿਟੀ ਨਹੀਂ ਹੋਊਗੀ ਵੀ ਇਹਨੇ ਸਾਨੂੰ ਵੋਟ ਪਾਈ ਸੀ, ਇਹਨੇ ਨਹੀਂ ਪਾਈ ਸੀ। ਨਗਰ ਦੀ ਪੰਚਾਇਤ ਆ, ਨਗਰ ਦੇ ਕੰਮ ਕਰਾਂਗੇ, ਹਰ ਇੱਕ ਨੂੰ ਕੰਮ ਦਿਆਂਗੇ। ਕਿਸੇ ਨਾਲ ਕੋਈ ਐਂ ਨਹੀਂ ਹੋਊਗਾ ਵੀ ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਸਮਝਾਂਗੇ। ਬਾਕੀ ਜਿਹੜੇ ਕੰਮ ਆ, ਨਗਰ ਦੇ ਕੰਮ ਆ, ਉਹ ਇਕੱਲੇ ਸਰਪੰਚ ਨੇ ਨਹੀਂ ਕਰਨੇ ਹੁੰਦੇ, ਉਹ ਸਾਰੇ ਨਗਰ ਨੇ ਰਲ ਮਿਲ ਕੇ ਕਰਨੇ ਹੁੰਦੇ ਆ। ਥੋੜ੍ਹੀ ਜਿਹੀ ਆਪੋ ਆਪਣੀ ਸੋਚ ਹੁੰਦੀ ਆ। ਤੁਸੀਂ ਇਹ ਦੇਖੋ ਵੀ ਕਿੰਨੇ ਚਿਰ ਤੋਂ ਪੰਚਾਇਤਾਂ ਬਣਦੀਆਂ ਆਈਆਂ, ਸਰਪੰਚ ਬਣਦੇ ਆਏ ਆ, ਅਜੇ ਤੱਕ ਕਿਸੇ ਸਰਪੰਚ ਨੇ ਪਿੰਡ 'ਚ ਦਫ਼ਤਰ ਨਹੀਂ ਖੋਲ੍ਹਿਆ। ਤੇ ਤੁਸੀਂ ਅੱਜ ਅਸੀਂ ਦਫ਼ਤਰ ਦਾ ਉਦਘਾਟਨ ਕਰਕੇ ਆਏ ਆ, ਜਾ ਕੇ ਆਪਣੇ ਪਿੰਡ ਦੇ ਵਿੱਚ ਪੰਚਾਇਤ ਦਾ ਦਫ਼ਤਰ ਵੇਖੋ। ਇਸ ਤਰ੍ਹਾਂ ਦਫ਼ਤਰ ਬਣਾਇਆ ਜਿਵੇਂ ਕਿਸੇ ਅਫਸਰ ਦਾ ਦਫ਼ਤਰ ਹੁੰਦਾ, ਪਿੰਡ ਦੀ ਪੰਚਾਇਤ ਦਾ ਦਫ਼ਤਰ ਆ। 2 ਘੰਟੇ ਘੱਟੋ ਘੱਟ ਪੰਚਾਇਤ ਦੇ ਸਰਪੰਚ ਜਾਂ ਪੰਚ ਮੋਹਤਬਰ ਬੰਦੇ ਦਫ਼ਤਰ 'ਚ ਮਿਲਣਗੇ ਤੁਹਾਨੂੰ। ਤੁਹਾਨੂੰ ਕੰਮ ਕਰਾਉਣ ਵਾਸਤੇ ਮੇਰੇ ਘਰੇ ਜਾਣ ਦੀ ਲੋੜ ਨਹੀਂ, ਕਿਸੇ ਪੰਚ ਦੇ ਘਰੇ ਜਾਣ ਦੀ ਲੋੜ ਨਹੀਂ। ਤੁਸੀਂ ਦਫ਼ਤਰ ਆਓ, ਕੋਈ ਵੀ ਕੰਮ ਆ ਤੁਹਾਡਾ ਉੱਥੇ ਦਫ਼ਤਰੀ ਕੰਮ ਹੋਊਗਾ। ਦੂਜੀ ਜਿਹੜੀ ਗੱਲ ਆ, ਮੈਂ ਸਹਿਯੋਗ ਮੰਗਦਾ ਪਿੰਡ ਤੋਂ। ਸਹਿਯੋਗ ਦੇਖੋ ਤੁਸੀਂ, ਪਹਿਲਾ ਪੜਾਅ ਜਿਹੜਾ ਅੱਜ ਸੀ, ਅੱਜ ਮੈਂ ਮੀਟਿੰਗ ਰੱਖੀ ਸੀ ਗਰੀਬਾਂ ਦੀ ਧਰਮਸ਼ਾਲਾ 'ਚ। ਕਿਉਂ ਰੱਖੀ ਸੀ ਉੱਥੇ, ਉਹਦਾ ਵੀ ਕੋਈ ਕਾਰਨ ਸੀ। ਜਿਹੜਾ ਅਸੀਂ ਇੱਕ ਨਾਅਰਾ ਲਾ ਕੇ ਚੱਲਾਂਗੇ, ਲੈ ਕੇ ਚੱਲਾਂਗੇ, ਮੇਰਾ ਪਿੰਡ ਮੇਰਾ ਮਾਣ। ਹਰ ਇੱਕ ਨੂੰ ਆਪਦੇ ਪਿੰਡ ਤੇ ਮਾਣ ਹੋਣਾ ਚਾਹੀਦਾ। ਜੇ ਅਸੀਂ ਭਾਰਤ ਮਹਾਨ ਕਹਿੰਦੇ ਆ, ਸਾਡਾ ਪੰਜਾਬ ਵੀ ਮਹਾਨ ਆ, ਸਾਡਾ ਪਿੰਡ ਵੀ ਮਹਾਨ ਆ। ਜੇ ਅਸੀਂ ਪਿੰਡ ਨੂੰ ਇੱਕ ਇੱਕ ਬੱਚਾ ਬੱਚਾ ਮਹਾਨ ਬਣਾਵਾਂਗੇ ਤਾਂ ਸਾਡਾ ਪਿੰਡ ਮਹਾਨ ਬਣੂਗਾ। ਜੇ ਅਸੀਂ ਖਿੱਚੋਤਾਣੀ 'ਚ ਚੱਲਾਂਗੇ, ਨਹੀਂ ਇਹ ਤਾਂ ਫਲਾਨੀ ਪਾਰਟੀ ਦਾ ਸਰਪੰਚ ਆ, ਇਹ ਫਲਾਨੀ ਪਾਰਟੀ ਦਾ, ਮੈਂ ਫਲਾਨੀ ਪਾਰਟੀ ਨਾਲ ਜਾਣਾ, ਉਹ ਪਿੰਡ ਦੇ ਵਿਕਾਸ ਨਹੀਂ ਹੁੰਦੇ।
ਅਸੀਂ ਪਹਿਲਾਂ ਸਿਆਸਤ 'ਚ ਹਿੱਸਾ ਨਹੀਂ ਸੀ ਲੈਂਦੇ ਕੋਠੇ ਮੇਲਕ ਵਾਲੇ। ਅਸੀਂ ਜਦੋਂ ਪਿੰਡ ਦੀ ਸਰਬਸੰਮਤੀ ਹੁੰਦੀਆਂ ਰਹੀਆਂ ਪਿਛਲੀਆਂ ਪੰਚਾਇਤਾਂ 'ਚ, ਅਸੀਂ ਕਹਿੰਦੇ ਸੀ ਪਿੰਡ ਦਾ ਜਿਹੜਾ ਬੰਦਾ ਚਾਹੁੰਦਾ ਮੈਂਬਰ ਬਣਾ ਲਓ, ਸਾਨੂੰ ਕੋਈ ਲੋੜ ਨਹੀਂ ਮੈਂਬਰ ਬਣਨ ਦੀ, ਅਸੀਂ ਮੈਂਬਰ ਵੀ ਬਣਾਉਂਦੇ ਸੀ। ਪਰ ਐਤਕੀ ਅਸੀਂ 25 ਸਾਲ ਬਾਅਦ ਪਿੰਡ ਦੀ ਸਿਆਸਤ 'ਚ ਆਏ ਹਾਂ। ਪਿੰਡ ਦੇ ਵਿੱਚ ਵੜ ਕੇ ਵੇਖਿਆ, ਮਨ ਦਿਲ ਦੁਖਦਾ, ਮਨ ਭਰ ਆਉਂਦਾ ਵੀ ਪਿੰਡ ਦੀ ਹਾਲਾਤ ਕੀ ਆ, ਪਾਰਟੀ ਬਾਜ਼ੀਆਂ ਨੇ ਪਿੰਡ ਦੀ ਕੀ ਹਾਲਾਤ ਬਣਾਤੀ। ਛੱਪੜ ਕੰਢੇ ਜਾਓ, ਉੱਥੇ ਜਿਹੜੇ ਲੋਕ ਰਹਿੰਦੇ ਆ, ਉਹਨਾਂ ਦਾ ਜਿਉਣਾ ਕਿਵੇਂ ਜਿਉਂਦੇ ਆ, ਪਤਾ ਨਹੀਂ ਵਿਚਾਰੇ ਕਿਵੇਂ ਜਿਉਂਦੇ ਆ ਉੱਥੇ। ਉੱਥੇ ਪਸ਼ੂ ਵੀ ਬੰਨ੍ਹ ਦਈਏ ਤਾਂ ਮੇਰਾ ਖਿਆਲ ਆ ਵੀ ਉੱਥੇ ਉਹਦਾ ਵੀ ਮਨ ਔਖਾ ਹੋਊਗਾ। ਜੇ ਪਿੰਡ ਦੀਆਂ ਸਰਕਾਰ ਨੇ ਇਮਾਰਤਾਂ ਦਿੱਤੀਆਂ, ਆ ਜਾ ਕੇ ਵੇਖਿਆ, ਕਮਿਊਨਿਟੀ ਹਾਲ ਬਣਿਆ, ਜਦੋਂ ਬਣਿਆ ਐਡੇ ਸਰਕਾਰ ਦੇ ਪੈਸੇ ਲੱਗੇ ਆ, ਉੱਥੇ ਇੱਕ ਦੋ ਗਰੀਬਾਂ ਦੇ ਵਿਆਹ ਵੀ ਹੋਏ ਆ। ਅੱਜ ਜਾ ਕੇ ਦੇਖੋ, ਸ਼ੀਸ਼ੇ ਟੁੱਟੇ ਆ, ਕਬੂਤਰਖਾਨਾ ਬਣਿਆ ਪਿਆ, ਕੀ ਹਾਲ ਆ ਬਿਲਡਿੰਗ ਦਾ? ਕੀ ਉਹ ਪੰਚਾਇਤਾਂ ਨੂੰ ਦਿਸੇ ਨਹੀਂ? ਕੀ ਉਹ ਪਿੰਡ ਵਾਸੀਆਂ ਨੂੰ ਦਿਸੇ ਨਹੀਂ? ਕਿਸੇ ਨੇ ਧਿਆਨ ਨਹੀਂ ਦਿੱਤਾ ਇਹਨਾਂ ਪਾਸਿਆਂ ਨੂੰ? ਜੇ ਸਰਕਾਰ ਦੇ ਪੈਸੇ ਲੱਗੇ ਆ, ਉਹਨੂੰ ਮੇਨਟੇਨ ਕਰਨਾ ਪੰਚਾਇਤ ਦਾ ਫਰਜ਼ ਬਣਦਾ। ਪਿੰਡ ਦੇ ਵਿਕਾਸ ਦੇ ਨਾਲ ਨਾਲ ਜੇ ਸਰਕਾਰਾਂ ਨੂੰ ਆਪਾਂ ਕਹਿੰਦੇ ਆ, ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਸਾਨੂੰ ਰੁਜ਼ਗਾਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਜ਼ਿੰਮੇਵਾਰੀਆਂ ਬਣਦੀਆਂ, ਤੇ ਪੰਚਾਇਤਾਂ ਦੀਆਂ ਵੀ ਕੋਈ ਜ਼ਿੰਮੇਵਾਰੀਆਂ ਬਣਦੀਆਂ। ਅਸੀਂ ਇਕੱਲੀਆਂ ਗਲੀਆਂ ਨਾਲੀਆਂ ਨਹੀਂ ਪੱਕੀਆਂ ਕਰਨੀਆਂ, ਗਲੀਆਂ ਨਾਲੀਆਂ ਦਾ ਗੰਦ ਦੂਜੇ ਨੰਬਰ ਤੇ ਆ। ਜਿਹੜਾ ਗੰਦ ਪਹਿਲਾਂ ਪਿੰਡ ਦੇ ਵਿੱਚ ਪਿਆ, ਨਸ਼ਿਆਂ ਦਾ ਪਿਆ, ਚਿੱਟੇ ਦਾ ਪਿਆ, ਨਿੱਤ ਰੋਜ਼ ਦੀਆਂ ਲੜਾਈਆਂ ਦਾ ਪਿਆ, ਪਹਿਲਾਂ ਗੰਦ ਉਹ ਸਾਫ਼ ਕਰਨਾ। ਉਹ ਸਾਫ਼ ਤਾਂ ਹੋਊਗਾ ਜੇ ਨਗਰ ਸਾਥ ਦੇਊਗਾ ਤਾਂ। ਤੁਸੀਂ ਸਾਥ ਦਿਓ ਪੰਚਾਇਤ ਦਾ ਤੇ ਤੁਹਾਨੂੰ ਦੱਸਾਂਗੇ ਵੀ ਪੰਚਾਇਤਾਂ ਕਿਵੇਂ ਚੱਲਦੀਆਂ ਹੁੰਦੀਆਂ ਤੇ ਪਿੰਡ ਦੇ ਕੰਮ ਕਿਵੇਂ ਹੁੰਦੇ ਆ। ਸਭ ਤੋਂ ਪਹਿਲਾਂ ਮੈਂ ਜਿੱਦਣ ਮੇਰੀ ਪੰਚਾਇਤ ਬਣੀ ਆ, ਅਸੀਂ ਸਾਰੀ ਪੰਚਾਇਤ ਸੀਚੇਵਾਲ ਗਏ। ਸ਼ਾਇਦ ਪਿੰਡ ਵਾਲਿਆਂ ਨੂੰ ਪਤਾ ਹੋਵੇ ਕਿ ਨਾ ਹੋਵੇ, ਅਸੀਂ ਸੰਤਾਂ ਦੇ ਜਾ ਕੇ ਪੈਰੀਂ ਹੱਥ ਲਾ ਕੇ ਆਏ, ਬਾਬਾ ਜੀ ਸਾਡਾ ਪਿੰਡ ਅਡਾਪਟ ਕਰੋ ਸੀ, ਕਿਉਂਕਿ ਮੈਂ ਮੋਗੇ ਰੇਂਜ ਅਫਸਰ ਸੀ ਜਦੋਂ ਸੀਚੇਵਾਲ ਨੇ ਦਰਿਆ ਦੇ ਬੰਨ੍ਹ ਬੰਨ੍ਹੇ ਆ, 70-80 ਪਿੰਡਾਂ ਦਾ ਪਾਣੀ ਦਾ ਨਿਕਾਸ ਕੀਤਾ। ਉਹ ਸੰਤ ਹੁੰਦਿਆਂ ਐਡੇ ਕੰਮ ਕਰਦੇ ਸੀ, ਅੱਜ ਕੱਲ੍ਹ ਉਹ ਰਾਜ ਸਭਾ ਦੇ ਮੈਂਬਰ ਆ।